ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਬਾਦਲ ਵੱਲੋਂ ਜਿਹੜਾ ਅੱਜ ਇੱਕ ਨਵਾਂ ਦਾਅ ਖੇਡਣ ਦੀ ਜਿਹੜੀ ਉਹਨੇ ਇੱਕ ਕੋਸ਼ਿਸ਼ ਕੀਤੀ ਆ ਕਿ ਬਲਵਿੰਦਰ ਸਿੰਘ ਭੂੰਦੜ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਲਾ ਦਿੱਤਾ। ਉਹ ਗੱਲ ਹੋਈ ਨਾ, ਜਦੋਂ ਕਹਿੰਦੇ ਹੁੰਦੇ ਆ ਬੰਦਾ ਆਪਣਾ ਸਾਰਾ ਕੁਝ ਗਵਾ ਲੈਂਦਾ, ਪਹਿਲਾਂ ਉਹਦੇ 'ਚ ਮਨ ਦੇ ਵਿੱਚ ਹੈਂਕੜ ਹੁੰਦੀ ਆ, ਉਹਦੇ ਦਿਮਾਗ ਦੇ ਵਿੱਚ ਫਤੂਰ ਭਰਿਆ ਹੁੰਦਾ ਗਾ, ਉਹਨੂੰ ਇੰਜ ਲੱਗਦਾ ਗਾ ਕਿ ਮੈਂ ਹੀ ਪੰਜਾਬ ਦਾ ਰਾਜਾ ਗਾ, ਮੈਂ ਹੀ ਜਿਹੜਾ ਦੇਸ਼ ਦਾ ਰਾਜਾ ਗਾ, ਮੈਥੋਂ ਕੌਣ ਆ ਜਿਹੜਾ ਅੱਗੇ ਲੰਘ ਸਕੂਗਾ। ਹੁਣ ਆਪਣੇ ਸੁਖਬੀਰ ਬਾਦਲ ਦੀ ਜਿਹੜੀ ਸੁਰਤ ਕਿਤੇ ਨਾ ਕਿਤੇ ਟਿਕਾਣੇ ਆ ਗਈ। ਹੁਣ ਡਿੰਪੀ ਢਿੱਲੋਂ ਜਾਣ ਤੋਂ ਬਾਅਦ ਤੇ ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਰੋਂਦਾ ਹੋਣਾ। ਤੇ ਜੇਕਰ ਤੁਹਾਨੂੰ ਪਹਿਲਾਂ ਤੁਹਾਡੇ ਜਿਹੜੇ ਬਾਗੀ ਧੜੇ ਨੇ ਉਹਨਾਂ ਨੇ ਪੁਕਾਰ ਕੇ ਕਿਹਾ ਸੀ ਕਿ ਤੁਸੀਂ ਕੁਰਸੀ ਦਾ ਅਹੁਦਾ ਛੱਡ ਦਿਓ, ਕਿਸੇ ਨੂੰ ਹੋਰ ਪ੍ਰਧਾਨ ਲਾ ਦਿਓ, ਤੇ ਉਹਦੇ ਤੁਹਾਡੇ ਕੰਨ ਉੱਤੇ ਜੂੰ ਨਹੀਂ ਸਰਕੀ। ਤੇ ਜਦੋਂ ਤੁਹਾਨੂੰ ਹੋ ਗਈ ਤੁਹਾਡੀ ਪਾਰਟੀ ਖੇਰੂ ਖੇਰੂ, ਤੇ ਹੁਣ ਤੁਸੀਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਨੂੰ ਲਾ ਰਹੇ ਹੋ। ਸਾਡੇ ਕੰਨੀ ਤਾਂ ਕਿਸੇ ਨੂੰ ਮਰਜ਼ੀ ਲਾਓ ਨਾ ਲਾਓ, ਪਰ ਇੱਕ ਇਹ ਆ ਕਿ ਜਿਹੜਾ ਹੁਣ ਲੰਘਿਆ ਵੇਲਾ ਉਹ ਮੁੜ ਕੇ ਹੱਥ ਨਹੀਂ ਆਉਂਦਾ। ਤੁਹਾਡੇ ਨਾਲ ਇਹ ਵੀ ਪਤਾ ਲੱਗਿਆ ਕਿ ਵਲਟੋਹੇ ਦੀ ਵੀ ਖੜਕ ਪਈ ਆ, ਤੇ ਜਿਹੜਾ ਹੁਣ ਬਲਵਿੰਦਰ ਭੂੰਦੜ ਨੂੰ ਜਿਹੜਾ ਪ੍ਰਧਾਨ ਕਾਰਜਕਾਰੀ ਚਾਹੇ ਪ੍ਰਧਾਨ ਲਾਇਆ ਗਾ, ਪਰ ਇਹਦੇ ਉੱਤੇ ਹੁਣ ਤੁਸੀਂ ਵੇਖਿਓ ਵਲਟੋਹਾ ਦਾ ਬਿਆਨ ਵੀ ਸਾਹਮਣੇ ਆਉਣ ਵਾਲਾ ਗਾ ਜਲਦੀ, ਤੇ ਖਫਾ ਉਹ ਵੀ ਜ਼ਰੂਰ ਨੇ। ਤੇ ਜਿਹੜਾ ਹੁਣ ਖਿਲਾਰਾ ਜਿਹੜਾ ਪਾਰਟੀ ਦੇ ਵਿੱਚ ਪੈ ਗਿਆ, ਅਕਾਲੀ ਦਲ ਤਾਂ ਰੁੰਡ ਮੁੰਡ ਹੋ ਗਿਆ। ਤੇ ਕਹਿਣ ਤੋਂ ਭਾਵ ਕਿ ਜਿਹੜੀ ਕਹਿੰਦੇ 100 ਸਾਲ ਦੀ ਪਾਰਟੀ ਹੈ ਜੀ, ਅਸੀਂ ਵੱਡੇ ਵੱਡੇ ਦਮਗਜੇ ਮਾਰਦਾ ਸੀ, ਜਿਨ੍ਹਾਂ ਨੇ ਰਲ ਕੇ ਸਰਕਾਰਾਂ ਦੇ ਨਾਲ ਬੰਦੀ ਸਿੰਘਾਂ ਨੂੰ ਜੇਲ੍ਹਾਂ ਵਿੱਚ ਬਣਾਇਆ ਹੋਇਆ, ਬੰਦੀ ਬਣਾਇਆ ਹੋਇਆ ਗਾ। ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੂੜ ਪ੍ਰਚਾਰ ਕਰਨਾ ਜਿਹੜਾ ਇਹ ਸੁਖਬੀਰ ਬਾਦਲ ਨੂੰ ਮਹਿੰਗਾ ਪਿਆ। ਸੁਖਬੀਰ ਬਾਦਲ ਨੇ ਕਦੇ ਸੋਚਿਆ ਨਹੀਂ ਹੋਣਾ, ਸ਼ਾਇਦ ਅੱਜ ਵੀ ਨਹੀਂ ਸੋਚਿਆ ਹੋਣਾ ਕਿ ਜਿਸ ਬੰਦੇ ਦਾ ਮੈਂ ਵਿਰੋਧ ਕਰ ਰਿਹਾ, ਉਸ ਨੌਜਵਾਨ ਦਾ ਵਿਰੋਧ ਕਰ ਰਿਹਾ, ਇਸ ਕਰਕੇ ਜਿਹੜਾ ਸਾਡਾ ਗਾ ਉਹ ਲਾਣਾ ਬਾਣਾ ਸਾਰਾ ਜਿਹੜਾ ਭੱਜ ਤੁਰਿਆ। ਤੇ ਕੁਦਰਤ ਇੱਕ ਬੜੀ ਬਲਵਾਨ ਹੁੰਦੀ ਆ, ਜਦੋਂ ਬੰਦਾ ਹੰਕਾਰ ਦੀ ਬੇੜੀ ਉੱਤੇ ਚੜ੍ਹ ਜਾਂਦਾ ਗਾ ਤੇ ਫਿਰ ਉਹ ਬੇੜੀ ਹੰਕਾਰ ਦੀ ਜਿਹੜੀ ਇੱਕ ਦਿਨ ਡੁੱਬਣੀ ਹੁੰਦੀ ਆ।
ਜਿੰਨਾ ਕਿ ਹੰਕਾਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਸੀ, ਇਹਨਾਂ ਨੂੰ ਐਂ ਸੀ ਕਿ ਸਾਡੀ ਮੁੱਠੀ ਵਿੱਚ ਸਾਰੇ ਜਾਣੇ ਆ, ਸਾਥੋਂ ਬਿਨਾਂ ਤਾਂ ਪੱਤਾ ਨਹੀਂ ਝੂਲਦਾ। ਹੁਣ ਆਉਣ ਵਾਲਾ ਟਾਈਮ ਅਜੇ ਹੋਰ ਦੇਖ ਲਓ, ਅਜੇ ਸ਼੍ਰੋਮਣੀ ਕਮੇਟੀ ਜਦੋਂ ਬਾਗੀ ਤਾਂ ਫਿਰ ਤੁਸੀਂ ਦੇਖਿਓ ਕਿ ਭੁੱਬਾ ਮਾਰ ਮਾਰ ਹੋਊਗਾ ਸੁਖਬੀਰ ਬਾਦਲ। ਅੱਜ ਦੀ ਗੱਲ ਤੁਸੀਂ ਯਾਦ ਰੱਖ ਲਿਓ, ਰਹਿਣੀ ਸ਼੍ਰੋਮਣੀ ਕਮੇਟੀ ਵੀ ਨਹੀਂ, ਬਾਗੀ ਧੜਾ ਸ਼੍ਰੋਮਣੀ ਕਮੇਟੀ ਜਲਦੀ ਹੋਣ ਵਾਲਾ ਗਾ। ਸੂਤਰਾਂ ਤੋਂ ਪਤਾ ਲੱਗਿਆ ਕਿ ਵੱਡਾ ਜਿਹੜਾ ਹੋਰ ਵੱਡੇ ਵੱਡੇ ਥੰਮ ਡਿੱਗਣ ਵਾਲੇ ਨੇ। ਤੇ ਜਿਹੜਾ ਸੁਖਬੀਰ ਬਾਦਲ ਆ, ਸਭ ਤੋਂ ਆਕੀ ਹੋਇਆ ਫਿਰਦਾ ਸੀ ਤੇ ਅੱਜ ਮਿੰਨਤਾਂ ਕਰੀ ਜਾਂਦਾ ਗਾ, ਫਲਾਨਿਆ ਤੂੰ ਆ ਜਾ, ਤੂੰ ਘਰੇ ਵਾਪਸੀ ਆ ਜਾ, ਤੂੰ ਨਾ ਛੱਡ ਕੇ ਜਾ। ਜਿਹੜੇ 38 38 ਸਾਲ ਦੇ ਤੁਹਾਡੇ ਨਾਲ ਰਹਿੰਦੇ ਸੀ, ਜਿਨ੍ਹਾਂ ਨੇ ਸਾਰੀ ਉਮਰ ਕਮਾ ਲਈ, ਜਿਨ੍ਹਾਂ ਸਾਰੀ ਉਮਰ ਕੱਢ ਲਈ ਬਾਦਲ ਦੇ ਨਾਲ, ਪ੍ਰਕਾਸ਼ ਬਾਦਲ ਦੇ ਨਾਲ, ਤੇ ਉਹ ਬੰਦੇ ਨਹੀਂ ਤੁਹਾਡੇ ਨਾਲ ਖੜ੍ਹ ਰਹੇ ਤੇ ਨਵੇਂ ਬੰਦੇ ਕਿਵੇਂ ਖੜ੍ਹਨਗੇ? ਕਿਉਂਕਿ ਤੁਸੀਂ ਕੌਮ ਨੂੰ ਸਮਝੇ ਕੁਛ ਨਹੀਂ। ਤੁਸੀਂ ਸਿੱਖਾਂ ਨੂੰ ਇਹ ਸਮਝਿਆ ਗਾ ਕਿ ਅਸੀਂ ਪੰਥਕ ਹਾਂ, ਅਸੀਂ ਸਿੱਖ ਹਾਂ। ਤੇ ਜੇਕਰ ਭਾਈ ਹਵਾਰੇ ਦੀ ਗੱਲ ਆਉਂਦੀ ਆ ਤਾਂ ਸੁਖਬੀਰ ਬਾਦਲ ਕਹਿੰਦਾ ਉਹ ਕਤਲ ਜਿਹੜੇ ਨੇ ਕਤਲ ਕੀਤੇ ਨੇ ਉਹ ਕੀ ਕਰੂਗਾ, ਉਹਨੂੰ ਨਹੀਂ ਛੱਡਣਾ ਚਾਹੀਦਾ। ਜੇ ਦੂਜੇ ਪਾਸੇ ਵਾਰੀ ਆਉਂਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਇਹ ਕੱਲ੍ਹ ਗਿਆ ਜੀ ਜੇਲ੍ਹ 'ਚ, ਇਹ ਲੇਲੜੀਆਂ ਕੱਢਦਾ ਗਾ, ਇਹ ਇਸ ਤਰ੍ਹਾਂ ਕੱਢਦਾ ਗਾ। ਕੋਈ ਸਾਲ ਜਾਵੇ, ਕੋਈ 6 ਮਹੀਨੇ ਜਾਵੇ, ਕੋਈ ਜਿਨ੍ਹਾਂ ਨੂੰ 30 30 32 32 ਸਾਲ ਹੋ ਗਏ, ਚਾਹੇ ਉਹ ਸਾਡੇ ਬੰਦੀ ਸਿੰਘ ਹੋਣ। ਜੇਕਰ ਕੋਈ ਬੰਦੀ ਸਿੰਘ ਦੀ ਆਵਾਜ਼ ਚੁੱਕਦਾ ਗਾ, ਜੇ ਕੋਈ ਨਾ ਕੋਈ ਸਿੰਘ ਬਾਹਰ ਆ ਜਾਂਦਾ ਕਿ ਤੁਹਾਡਾ ਢਿੱਡ ਦੁਖਦਾ ਗਾ, ਤੁਹਾਡੇ ਕਿਉਂ ਚਲੂਣੇ ਲੜਦੇ ਨੇ ਕਿ ਤੁਸੀਂ ਬੰਦੀ ਸਿੰਘ ਬਣਾ ਕੇ ਰਾਜੀ ਹੋ ਕਿ ਇਹਨਾਂ ਨੂੰ ਕੱਢਣਾ ਨਹੀਂ ਚਾਹੀਦਾ ਬਾਹਰ, ਕਿ ਜੇ ਸਾਡੀਆਂ ਕੁਰਸੀਆਂ ਨਾ ਹਿੱਲ ਜਾਣ। ਪਰ ਕੁਦਰਤ ਬੜੀ ਬਲਵਾਨ ਆ, ਜਿਹੜੇ ਅੱਜ ਹੰਕਾਰੀ ਬਣੇ ਆ, ਬਣੇ ਪਏ ਨੇ ਵੱਡੇ ਵੱਡੇ, ਸਾਰਿਆਂ ਦੇ ਕੁਰਸੀਆਂ ਹਿੱਲਣਗੀਆਂ, ਸਾਰਿਆਂ ਦੇ ਕੁਰਸੀਆਂ ਜਾਣਗੀਆਂ ਤੇ ਸਾਰਿਆਂ ਦਾ ਹੰਕਾਰ ਢੈਲਾ ਹੋਊਗਾ ਤੇ ਫਿਰ ਪਰਮਾਤਮਾ ਕਦੇ ਕਿਸੇ ਨੂੰ ਮਾਫ ਨਹੀਂ ਕਰਦਾ। ਇੱਕ ਕੁਦਰਤ ਦਾ ਵਰਤਾਰਾ ਹੈਗਾ, ਜਿੰਨਾ ਚਿਰ ਤੁਸੀਂ ਕਿਸੇ ਨਾਲ ਧੋਖਾ ਕਰੋਗੇ, ਜਿੱਡਾ ਤੁਹਾਡਾ ਹੰਕਾਰ ਚੜ੍ਹ ਕੇ ਬੋਲੂਗਾ ਤੁਹਾਡੇ ਸਿਰ ਉੱਤੇ, ਜਿੰਨੇ ਤੁਸੀਂ ਨੌਜਵਾਨ ਜੇਲ੍ਹਾਂ ਦੇ ਵਿੱਚ ਸੁੱਟੋਗੇ ਤੇ ਆਉਣ ਵਾਲਾ ਵਕਤ ਤੁਹਾਡਾ ਤਬਾਹ ਹੋ ਕੇ ਰਹੂਗਾ। ਇਹ ਗੱਲਾਂ ਤੁਸੀਂ ਯਾਦ ਰੱਖ ਲਿਓ। ਕਿਸੇ ਦੇ ਧੀ ਪੁੱਤ ਨੂੰ ਨਸ਼ਿਆਂ ਤੇ ਲਾਉਣਾ, ਕਿਸੇ ਦਾ ਧੀ ਪੁੱਤ ਜਦੋਂ ਨਸ਼ੇ ਨਾਲ ਮਰਦਾ ਗਾ ਤੇ ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ, ਤੇ ਤੀਜੇ ਪਾਸੇ ਤੁਸੀਂ ਸਿੰਘਾਂ ਨੂੰ ਜਿਹੜੇ ਆਮ ਵਰਤਾਰੇ ਨੇ, ਜਿਹੜੇ ਆਮ ਲੋਕ ਨੇ, ਘਰਾਂ ਦੇ ਮੁੰਡੇ ਨੇ, ਉਹਨਾਂ ਤੇ NSA ਲਗਾ ਕੇ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਗਾ। ਤੇ ਕੁਦਰਤ ਇੱਕ ਬੜੀ ਬਲਵਾਨ ਚੀਜ਼ ਆ, ਕੁਦਰਤ ਤਾਂ ਦੇਖਦੀ ਆ।
ਕਿ ਕਿੰਨਾ ਕੁ ਪਾਪ ਕਮਾਓਗੇ ਤੁਸੀਂ ਸਿੱਖਾਂ ਦੇ ਨਾਲ। ਤੁਸੀਂ ਔਰੰਗਜ਼ੇਬ ਅਬਦਾਲੀ ਤੋਂ ਲੈ ਕੇ ਮੱਸਾ ਰੰਗੜ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਇਤਿਹਾਸ ਪੜ੍ਹਿਆ ਗਾ, ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਖ ਕੌਮ ਦੇ ਨਾਲ ਆਡਾ ਲਾਇਆ, ਉਹਨਾਂ ਦਾ ਖੁਰਾ ਖੋਜ ਮਿਟ ਗਿਆ। ਪਰ ਜੇਕਰ ਤੁਸੀਂ ਬੰਦੀ ਸਿੰਘਾਂ ਨੂੰ ਹੋਰ ਬੰਦੀ ਬਣਾ ਕੇ ਰੱਖੋਗੇ, ਉਹਨਾਂ ਦੇ ਛੋਟੇ ਛੋਟੇ ਪੁੱਤਰ ਨੇ, ਉਹਨਾਂ ਤੋਂ ਉਹਨਾਂ ਨੂੰ ਖੋਹੋਗੇ, ਜਿਹਨੇ ਗੁਨਾਹ ਕੋਈ ਨਹੀਂ ਕੀਤਾ ਤੇ ਜਿਹਨੇ ਗੁਨਾਹ ਚਲੋ ਤੁਹਾਡੇ ਮਾਂ ਗੁਨਾਹ ਕੀਤਾ, ਉਹਨਾਂ ਨੇ ਡਬਲ ਡਬਲ ਸਜ਼ਾਵਾਂ ਕੱਟ ਲਈਆਂ, ਉਹਨਾਂ ਨੇ ਦੋ ਦੋ ਸਜ਼ਾਵਾਂ ਕੱਟ ਲਈਆਂ, 30-30, 32-32 ਸਾਲ ਹੋ ਗਏ, ਤੁਸੀਂ ਉਹਨਾਂ ਨੂੰ ਨਹੀਂ ਛੱਡ ਰਹੇ। ਤੇ ਤੁਸੀਂ ਜਿਹੜੇ ਨਵੇਂ ਸਿੰਘ ਨੇ 50 ਦੇ ਕਰੀਬ, ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ, ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ। NSA ਤੁਸੀਂ ਹੋਰ ਵਧਾ ਰਹੇ ਹੋ। ਐਡਾ ਜਿਹੜਾ ਸਰਕਾਰ ਦਾ ਰਵੱਈਆ ਗਾ, ਬਹੁਤ ਮਾੜਾ ਗਾ। ਆਉਣ ਵਾਲਾ ਟਾਈਮ ਆ ਜਿਹੜਾ, ਕਹਿੰਦੇ ਹੁੰਦੇ ਆ ਕਿ ਪਤਾ ਨਹੀਂ ਕਹਿੰਦੇ ਤੇ ਰਾਜਿਆਂ ਤੋਂ ਕਦੋਂ ਭੀਖ ਮੰਗਾ ਦੇਵੇ ਤੇ ਗਰੀਬ ਦੀ ਗੁੱਡੀ ਕਦੋਂ ਰੱਬ ਚੜ੍ਹਾ ਦੇਵੇ, ਕੋਈ ਪਤਾ ਨਹੀਂ ਲੱਗਦਾ। ਇਹ ਅਕਾਲ ਪੁਰਖ ਦੇ ਹੱਥ ਦੇ ਵਿੱਚ ਆ। ਤੁਸੀਂ ਆਉਣ ਵਾਲਾ 2027 ਦਾ ਜਿਹੜਾ ਵਰਤਾਰਾ ਦੇਖੋਗੇ, ਵੱਡੇ ਵੱਡੇ ਹੰਕਾਰੀ ਜਿਹੜੇ ਰਾਜੇ ਬੈਠੇ ਨੇ ਅੱਜ, ਵੱਡੇ ਵੱਡੇ ਜਿਹੜੇ ਪਾਰਟੀਆਂ ਦੇ ਕਹਿੰਦੇ ਆ ਕਿ ਅਸੀਂ ਤਾਂ ਪਤਾ ਨਹੀਂ ਮਰਨਾ ਨਹੀਂ ਜਾਂ ਅਸੀਂ ਕੁਰਸੀਆਂ ਛੱਡਣੀਆਂ ਨਹੀਂ, ਤੁਹਾਡੇ ਕੋਲੋਂ ਕੁਰਸੀਆਂ ਵੀ ਜਾਣਗੀਆਂ, ਤੁਹਾਡੀਆਂ ਬੇੜੀਆਂ ਵੀ ਖਤਮ ਹੋਣਗੀਆਂ, ਜਿਹੜੇ ਤੁਸੀਂ ਸਿੱਖਾਂ ਉੱਤੇ ਇੱਕ ਨਿਰਦਈ ਦੀ ਤਰ੍ਹਾਂ ਜਿਹੜੇ ਵਾਰ ਕਰ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਨੂੰ ਕੋਈ ਮਾੜੀ ਮੋਟੀ ਅਕਲ ਆ ਸਕੇ। ਸੁਖਬੀਰ ਬਾਦਲ ਦਾ ਤਾਂ ਜਿਹੜਾ ਹੰਕਾਰ ਆ, ਲੱਗਦਾ ਥੋੜ੍ਹਾ ਜਿਹਾ ਢਿੱਲਾ ਹੋਇਆ ਗਾ ਹੁਣ, ਕਿਉਂਕਿ ਕਾਰਜਕਾਰੀ ਜਿਹੜਾ ਪ੍ਰਧਾਨ ਲਾਉਣਾ ਪੈ ਗਿਆ ਭੂੰਦੜ ਨੂੰ। ਤੇ ਜਿਹੜਾ ਕਹਿੰਦਾ ਸੀ ਈਣ ਨਹੀਂ ਮੰਨਦਾ ਸੀ, ਕਹਿੰਦਾ ਮੈਂ ਤਾਂ ਪ੍ਰਧਾਨ ਹੀ ਨਹੀਂ ਬਦਲਦਾ। ਇਹ ਅਹੁਦੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਓਨਾ ਚਿਰ ਹੀ ਹੁੰਦੇ ਆ ਜਿੰਨਾ ਤੱਕ ਲੋਕ ਤੁਹਾਡੇ ਨਾਲ ਆ। ਜਦੋਂ ਲੋਕ ਪਰੇ ਹੋ ਜਾਣ, ਜਦੋਂ ਲੋਕਾਂ ਨੇ ਏਕਾ ਬਣਾ ਲਿਆ ਕਿ ਅਸੀਂ ਤਾਂ ਐਸੀ ਬਾਜੀ ਇਹਦੀ ਪਲਟਣੀ ਆ, ਅਸੀਂ ਇਹਦਾ ਜਿਹੜਾ ਖਾਤਮਾ ਕਰਕੇ ਰਹਿਣਾ ਗਾ, ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ, ਤੇ ਤੁਸੀਂ ਆਉਣ ਵਾਲਾ ਸਮਾਂ 2027 ਦਾ ਦੇਖੋਗੇ, ਵਰਤਾਰੇ ਵਰਤਦੇ ਦੇਖੋਗੇ, ਗੁਰੂ ਦੀ ਕਲਾ ਜਿਹੜੀ ਵਰਤਦੀ ਜ਼ਰੂਰ ਦੇਖੋਗੇ। ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।